ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਸਵੇਰ ਲੱਗੇ ਹੋਏ ਆਂਗੇ ਤਰਾਈ ਕਰਨ। ਮਿਸਤਰੀਆਂ ਦੇ ਆਉਣ ਤੋਂ ਪਹਿਲਾਂ ਪਾਣੀ ਮਾਰ ਦਈਏ ਇੱਕ ਵਾਰੀ ਸਾਰੀ ਪੜਦੀ ਤੇ। ਇੱਧਰ ਤਾਂ ਮਾਰਤਾ ਪਾਣੀ, ਤਾਂ ਵੀ ਮਮਟੀ ਤੇ ਭਰ ਕੇ ਖੜਾਤਾ ਲੈਂਟਰ ਤੇ। ਇੱਕ ਦਿਨ ਪਹਿਲਾਂ ਭਰਿਆ ਸੀ, ਹੁਣ ਧੁੱਪ ਜ਼ਿਆਦਾ ਨਿਕਲਣ ਕਰਕੇ ਥੋੜ੍ਹਾ ਜਿਹਾ ਉਹ ਹੋ ਜਾਂਦਾ, ਸੋਕ ਜਾਂਦਾ, ਤੇ ਤਾਂ ਕਰਕੇ ਫਿਰ ਭਰ ਕੇ ਖੜਾਉਣਾ ਪੈਂਦਾ। ਲੈਂਟਰ ਤੇ ਤਾਂ ਪਾਣੀ ਜ਼ਰੂਰੀ ਆ। ਆਹ ਦੇਖੋ, ਐਂ ਭਰ ਕੇ ਖੜਾਤਾ ਆਪਾਂ, ਹੁਣ ਲੋੜ ਨਹੀਂ। ਇੱਕ ਵਾਰੀ 5 ਦਿਨ ਤਾਂ ਇਹਨੂੰ ਹੋ ਗਏ, ਬਸ ਇੱਕ ਵਾਰੀ ਚੱਲ ਜੂਗਾ ਹੁਣ। ਬਾਕੀ ਸਾਫ਼ ਸਫਾਈ ਕਰਤੀ ਸੀਗੀ ਤਾਂ ਹਾਂ, ਇੱਟ ਡਲੇ ਦੀ ਜਿਹੜਾ ਵਾਧੂ ਘਾਟੂ ਸੀਗਾ ਖਿਲਰਿਆ ਹੋਇਆ। ਆਹ ਪੜਦੀ ਨਾਲੋਂ ਆਹ ਪੜਦੀ ਕਿੰਨੀ ਉੱਚੀ ਹੋ ਗਈ, ਇਧਰਲੇ ਪਾਸੋਂ ਕਿੰਨੀ ਉੱਚੀ ਲੱਗਦੀ ਹੈ, ਪਰ ਬਾਹਰਲੇ ਪਾਸੋਂ, ਇਹ ਬਾਹਰਲੇ ਪਾਸੋਂ ਵਧੀਆ ਲੱਗਦੀ ਹੈ। ਪਾਣੀ ਨਾਲ ਪਕਾਈ ਹੁੰਦੀ ਹੈ, ਪਾਣੀ ਜ਼ਰੂਰੀ ਹੈਗਾ ਤਰਾਈ। ਅੱਜ ਦੇਖਦੇ ਹਾਂ ਕਿ ਮਿਸਤਰੀ ਆਉਂਦੇ ਆ ਦੂਜੇ ਕਿ ਨਹੀਂ। 2 ਦਿਨ ਹੋ ਗਏ, ਇੱਕ ਮਿਸਤਰੀ ਹੁੰਦਾ ਪਲਾਸਟਰ ਕਰਨ ਤੇ। ਪਹਿਲਾਂ ਤਿੰਨ ਮਿਸਤਰੀ ਹੁੰਦੇ ਸੀ ਮਮਟੀ ਪਾਉਣ ਵੇਲੇ, ਦੋ ਮਿਸਤਰੀ ਨੂੰ ਪੈ ਗਿਆ ਸੀਗਾ ਕੋਈ ਕੰਮ ਘਰੇ। ਬਾਕੀ ਜਦੋਂ ਮਿਸਤਰੀ ਆ ਗਏ ਉਦੋਂ ਦਿਖਾਉਂਦੇ ਆ ਫਿਰ। ਹਾਂਜੀ, ਪਾਣੀ ਭਰਨ ਲੱਗੇ ਆਂਗੇ। ਉਧਰ ਟੋਆ ਜਿਹੜਾ ਆਪਾਂ ਪੱਟਿਆ ਹੋਇਆ ਪਾਣੀ ਦਾ, ਇੱਧਰ ਖੇਤ ਵਾਲੀ ਮੋਟਰ ਤੋਂ। ਆਹ ਮੋਟਰ ਟੁੱਲੂ ਪੰਪ ਲਾਤਾ ਆਪਾਂ ਤੇ ਡੈਡੀ ਛੱਡੂਗਾ ਹੁਣ ਜੋੜ ਉੱਥੇ ਲਾਊਗਾ, ਉੱਥੇ ਤਾਰ ਦਾ ਜੋੜ ਲਾਉਣੇ ਹੁੰਦੇ ਆ। ਇਹ ਆਪਣਾ ਘਰ ਬੈਕ ਸਾਈਡ ਤੋਂ। ਦੇਖਦੇ ਆ ਚੱਲਦੀ ਆ। ਚੱਲ ਪਈ। ਪਾਣੀ ਨਹੀਂ ਚੱਕਿਆ ਹਜੇ।
ਇਹ ਚਲਾਵਾਂਗੇ 5-6 ਘੰਟੇ, ਜਿੰਨਾ ਚਿਰ ਟੋਆ ਨਹੀਂ ਭਰਦਾ। ਹੋਰ ਕੰਧਾਂ ਕੁੰਧਾਂ ਤੇ ਮਾਰ ਲਾਂਗੇ ਪਾਣੀ, ਚੰਗਾ ਪਾਣੀ ਆ ਇਹ। ਲਓ ਜੀ, ਥੱਲੇ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਉੱਤੇ ਕਾਗਜ਼ ਪਾਤਾ। ਇੱਧਰ ਰਹਿੰਦਾ ਗਾ ਆਹ ਟੋਟਾ, ਇੱਥੋਂ ਕੱਟ ਨਿਕਲੂਗਾ ਮਮਟੀ ਵਾਲਾ ਥਾਂ ਜਿਹੜਾ, ਓਨਾ ਕਾਗਜ਼ ਨਿਕਲ ਜੂ, ਓਨਾ ਤਾਂ ਪੈ ਜੂਗਾ ਛੱਤ ਤੇ ਮਮਟੀ ਦੀ। ਤੇ ਕਾਗਜ਼ ਪਾ ਕੇ ਹੁਣ ਉੱਤੇ ਫੁੱਲ ਮਿੱਟੀ ਪਊਗੀ, ਜਿੰਨੀ ਪਾਉਣੀ ਹੈਗੀ, ਜਿੰਨੀ ਢਾਲ ਕਰਨੀ ਆ ਉਨੀ ਮਿੱਟੀ ਪਊਗੀ। ਹੁਣ ਥੱਲੇ ਪਤਲੀ ਪਤਲੀ ਮਿੱਟੀ ਪਾਈ ਆ ਵੀ ਕਾਗਜ਼ ਨਾ ਪਾਟੇ। ਇਹ ਲੰਮਾ ਹੀ ਸੀਗਾ ਕਾਗਜ਼, ਇੱਕ ਹੀ ਸੀ, ਉਹ ਵੱਢ ਲਿਆ, ਟੋਟੇ ਕਰ ਲਏ। ਲਓ ਜੀ, ਮਿੱਟੀ ਦਾ ਕੰਮ ਕਰਤਾ ਸ਼ੁਰੂ, ਮਿੱਟੀ ਪਾਉਣ ਦਾ। ਕਾਗਜ਼ ਪਾਟਣ ਤੋਂ ਬਚਤਾ, ਬਚਤਾ ਕਾਗਜ਼ ਪਾਟਣ ਤੋਂ। ਠੀਕ ਹੈ ਜੀ।
ਲਓ ਜੀ, ਮਿੱਟੀ ਸਿੱਟੀ ਜਾਂਦੇ ਤਾਂ ਹਾਂ। ਉਧਰ ਪਲਸਤਰ ਕਰਨ ਵੀ ਲੱਗੇ ਪਏ ਆ ਮਿਸਤਰੀ। ਇੱਕ ਮਿਸਤਰੀ ਲੱਗਿਆ ਪਿਆ ਡਰਾਇੰਗ ਰੂਮ 'ਚ, ਇੱਕ ਲੱਗਿਆ ਪਿਆ ਰਸੋਈ 'ਚ। ਮੰਗਾ ਲੱਗਿਆ ਪਿਆ ਤਾਂ ਹਾਂ ਮਿੱਟੀ ਸਿੱਟਣ। ਹਾਂਜੀ, ਅੱਜ ਸੀਗੇ ਦੋ ਮਿਸਤਰੀ ਤੇ ਅੱਜ ਡਰਾਇੰਗ ਰੂਮ ਦੀਆਂ ਦੋ ਕੰਧਾਂ ਕਰਤੀਆਂ ਤੇ ਰਸੋਈ ਦੀ ਇੱਕ ਕੰਧ ਹੀ ਰਹਿ ਗਈ। ਅੱਡੋ ਅੱਡ ਕਮਰੇ 'ਚ ਲੱਗ ਗਏ ਸੀਗੇ ਮਿਸਤਰੀ। ਤੇ ਕੱਲ੍ਹ ਨੂੰ ਆਪਣੇ ਇੱਥੇ ਨਗਰ ਕੀਰਤਨ ਆਉਣਾ, ਆਪਣੇ ਇੱਧਰ ਗੁਰਦੁਆਰਾ ਪੰਪਾਸਰ ਸਾਹਿਬ ਆ ਨਾ, ਇੱਧਰ ਖੇਤਾਂ 'ਚ, ਆਪਣੇ ਘਰ ਤੋਂ ਇੱਥੋਂ 1.5 ਕਿਲੋਮੀਟਰ ਦੂਰ ਆ। ਉੱਥੇ ਵਿਸਾਖੀ ਦਾ ਕਰਕੇ ਨਗਰ ਕੀਰਤਨ ਕਰਦੇ ਹੁੰਦੇ ਹੈਗੇ। ਕੱਲ੍ਹ ਨੂੰ ਨਗਰ ਕੀਰਤਨ ਆਊਗਾ ਆਪਣੇ ਇੱਥੇ ਬਾਰ ਮੂਹਰ ਦੀ ਟੱਪੂ। ਸਭ ਤੋਂ ਪਹਿਲਾਂ ਆਪਣੇ ਬਾਰ ਮੂਹਰ ਦੀ ਟੱਪੂ। ਇੱਥੇ ਆਪਣੇ ਗੰਨੇ ਦੇ ਜੂਸ ਦਾ ਲੰਗਰ ਵੀ ਆ ਤੇ ਦਿਖਾਵਾਂਗੇ ਫਿਰ ਤੁਹਾਨੂੰ ਕੱਲ੍ਹ ਨੂੰ ਨਗਰ ਕੀਰਤਨ ਦੇ ਦਰਸ਼ਨ ਕਰਾਵਾਂਗੇ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅੱਜ ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਉਹਦੇ ਕਰਕੇ ਮਾਫੀ ਚਾਹੁੰਦੇ ਆ ਤੇ ਬਾਕੀ ਕੱਲ੍ਹ ਦੀ ਵੀਡੀਓ 'ਚ ਮਿਲਦੇ ਆਂਗੇ।